ਜੂਨ ਦਾ ਮਹੀਨਾ ਸਿੱਖ ਕੌਮ ਦੇ ਇਤਿਹਾਸ ਵਿੱਚ ਬਹੁਤ ਪੀੜਾ ਭਰਿਆ ਸਮਾਂ ਜਿਵੇਂ ਕਹਾਂ ਮਨ ਆਫ ਦ ਸੈਡੀਸਟ ਚੈਪਟਰਸ ਇਨ ਸਿੱਖ ਹਿਸਟਰੀ ਜੂਨ 1984 ਦੇ ਵਿੱਚ ਜੋ ਕੌਮ ਦੇ ਨਾਲ ਜ਼ੁਲਮ ਹੋਇਆ ਭਾਰਤ ਦੀ ਫੌਜ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਹੁਕਮਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਟੈਂਕਾਂ ਤੋਪਾਂ ਦੇ ਗੋਲਿਆਂ ਨਾਲ ਹਮਲਾ ਕੀਤਾ ਗਿਆ ਹਜ਼ਾਰਾ ਸਿੰਘ ਸਿੰਘਨੀਆਂ ਬੱਚੇ ਸ਼ਹੀਦ ਕੀਤੇ ਗਏ ਉਹ ਸਪੀੜਾ ਭਰੇ ਸਮੇਂ ਨੂੰ ਹਰ ਸਾਲ ਸਿੱਖ ਕੌਮ ਯਾਦ ਕਰਦੀ ਹੈ ਉਹਨਾਂ ਸ਼ਹੀਦਾਂ ਨੂੰ ਸਜਦਾ ਕਰਦੀ ਹੈ ਆਪਦੀ ਸ਼ਰਧਾ ਭੇਟ ਕਰਦੀ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਯਾਦ ਵੀ ਕਰਾਉਣੇ ਹੈ ਕਿ ਇਹ ਇਤਿਹਾਸ ਸਿੱਖ ਕੌਮ ਦਾ ਹੈ ਕਿਤੇ ਭੁੱਲ ਨਾ ਜਾਇਓ ਕਿਉਂਕਿ ਸਿਆਣੇ ਕਹਿੰਦੇ ਕਿ ਜਿਹੜੇ ਜੜੀਆਂ ਕੌਮਾਂ ਆਪਣੀਆਂ ਇਤਿਹਾਸ ਭੁੱਲ ਜਾਣ ਉਹ ਕੌਮਾਂ ਬਹੁਤੀ ਜ਼ੇਰ ਜਿਉਂਦੀਆਂ ਨਹੀਂ ਰਹਿੰਦੀਆਂ ਤੇ ਭਾਰਤ ਦੀਆਂ ਸਰਕਾਰਾਂ ਦਾ ਹਕੂਮਤਾਂ ਦਾ ਏਜੰਸੀਆਂ ਦਾ ਹਮੇਸ਼ਾ ਇਹ ਜੋਰ ਲੱਗਿਆ ਰਿਹਾ ਕਿ ਇਹ ਸਮਾਗਮ ਨਾ ਹੋ ਸਕਣ ਇਹ ਦਿਨ ਜਿਹੜੇ ਦਿਹਾੜੇ ਐ ਨਾ ਮਨਾਏ ਜਾ ਸਕਣ ਇਨ੍ਹਾਂ ਦਿਹਾੜਿਆਂ ਤੇ ਹਮੇਸ਼ਾ ਸਰਕਾਰਾਂ ਦੀ ਕੋਸ਼ਿਸ਼ ਰਹੀ ਹਕੂਮਤਾਂ ਦੀ ਕੋਸ਼ਿਸ਼ ਰਹੀ ਕਿ ਖਾਨਾ ਜੰਗੀ ਆਪਸ ਚ ਕਰਾਈ ਜਾਵੇ ਤਾਂ ਕਿ ਬਾਹਰ ਦੁਨੀਆ 'ਚ ਸੰਦੇਸ਼ ਜਾਵੇ ਕਿ ਇਹੋ ਜਿਹੇ ਸਮਿਆਂ ਤੇ ਵੀ ਸਿੱਖ ਕੌਮ ਇਕੱਠੀ ਨਹੀਂ ਹੈ ਉਸ ਸਮੇਂ ਜਦੋਂ ਜੂਨ 84 'ਚ ਹਮਲਾ ਹੋਇਆ ਉਸ ਵੇਲੇ ਦੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜਿਨ੍ਹਾਂ ਨੂੰ ਆਪਾਂ 20ਵੀਂ ਸਦੀ ਦਾ ਮਹਾਨ ਸਿੱਖ ਮੰਨਦੇ ਆਂ ਉਹਨਾਂ ਨੇ ਸ਼ਹਾਦਤ ਪ੍ਰ ਦਿੱਤੀ ਉਹਨਾਂ ਨੇ ਲੜਾਈ ਲੜੀ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਨੂੰ ਕਾਇਮ ਰੱਖਣ ਵਾਸਤੇ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਵਾਸਤੇ ਆਪਣੀ ਜਾਨ ਕੁਰਬਾਨ ਕਰਤੀ ਤੇ ਹੁਣ ਦੇ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਹੈ ਮੱਬਾ ਤੁਮਾ ਜੀ ਉਹਨਾਂ ਦਾ ਰੋਲ ਪਿਛਲੇ ਸਮੇਂ ਚ ਤੇ ਹੁਣ ਕੀ ਰਹਿ ਰਿਹਾ ਸਾਰਾ ਸਿੱਖ ਜਗਤ ਵੇਖ ਰਿਹਾ ਬੜਾ ਦੁਖਦਾਈ ਬੜੀ ਦੁਖਦਾਈ ਗੱਲ ਹੈ ਕਿਉਂਕਿ ਦਮਦਮੀ ਟਕਸਾਲ ਸਿੱਖ ਕੌਮ ਦੀ ਮਹਾਨ ਜਥੇਬੰਦੀ ਹੈ ਇਸ ਜਥੇਬੰਦੀ ਦਾ ਕੁਰਬਾਨੀਆਂ ਭਰਿਆ ਸ਼ਹਾਦਤਾਂ ਭਰਿਆ ਇਤਿਹਾਸ ਹੈ ਜਿਹਨੂੰ ਅਸੀਂ ਸਾਰੇ ਸਿੱਚਦਾ ਕਰਦੇ ਆ ਉਹ ਜਥੇਬੰਦੀ ਜਿਨੇ ਵੱਡੀਆਂ ਕੁਰਬਾਨੀਆਂ ਕੀਤੀਆਂ ਕੌਮ ਖਾਤਰ ਤੇ ਅੱਜ ਉਸ ਜਥੇਬੰਦੀ ਦੇ ਜਿਹੜੇ ਮੁਖੀ ਹੈ ਉਹ ਕੇਂਦਰ ਦੀਆਂ ਏਜੰਸੀਆਂ ਦੇ ਹੱਥ ਟੋਕੇ ਬਣ ਕੇ ਸਿੱਖ ਕੌਮ ਦੇ ਇਸ ਪੀੜਾ ਭਰੇ ਦਿਨਾਂ 'ਚ ਵੀ ਖਾਨਾ ਜੰਗੀ ਕਰਾਉਣਾ ਚਾਹੁੰਦੇ ਆ ਆਪਾਂ ਸਾਰੇ ਜਾਣਦੇ ਆ ਜਦੋਂ ਦੁੱਖ ਦਾ ਸਮਾਂ ਕਿਤੇ ਪਰਿਵਾਰਾਂ 'ਚ ਵੀ ਆ ਜਾਵੇ ਤਾਂ ਪਰਿਵਾਰ 'ਚ ਜਿੰਨੇ ਮਰਜ਼ੀ ਵਖਰੇਵੇਂ ਹੋਣ ਪਰਿਵਾਰ 'ਚ ਚਾਹੇ ਆਪਸ 'ਚ ਬੋਲਚਾਲ ਵੀ ਨਾ ਹੋਵੇ ਸਾਰੇ ਇਕੱਠੇ ਹੁੰਦੇ ਆ ਐਟ ਲੀਸਟ ਜਿੰਨਾ ਚਿਰ ਉਹ ਦੁੱਖ ਦੀ ਉਹ ਪੀੜਾ ਦਾ ਸਮਾਂ ਸਭ ਮਿਲ ਬੈਠ ਕੇ ਉਸ ਦੁੱਖ ਦੀ ਘੜੀ ਵਿੱਚ ਇਕੱਠੇ ਹੋ ਜਾਂਦੇ ਆ ਇਹ ਤਾਂ ਸਾਡੀ ਕੌਮ ਵਾਸਤੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸਭ ਤੋਂ ਪੀੜਾ ਭਰਿਆ ਸਮਾਂ ਹੈ ਸਾਡੀ ਕੌਮ ਦਾ ਜਦੋਂ ਸਾਡੇ ਮਹਾਨ ਤਖਤ ਨੂੰ ਢਹਿ ਢੇਰੀ ਕੀਤਾ ਗਿਆ ਤੇ ਬਾਬਾ ਧੁੰਮਾ ਜੀ ਕਹਿੰਦੇ ਕਿ ਅਸੀਂ ਉਸ ਸਮਾਗਮ ਨੂੰ ਨੇਪਰੇ ਨਹੀਂ ਚੜ੍ਹਨ ਦੇਵਾਂਗੇ ਉਸ ਸਮਾਗਮ ਦੇ ਵਿੱਚ ਵਿਗਨ ਪਾਵਾਂਗੇ ਜਦੋਂ ਅਸੀਂ ਆਪਦੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਤੇ ਫਿਰ ਇਹ ਲੋਕ ਸਭ ਜਾਣਦੇ ਆ ਪਿਛਲੇ ਸਮੇਂ ਦੇ ਵਿੱਚ ਬਾਬਾ ਧੁੰਮਾ ਜੀ ਦਾ ਰੋਲ ਕੀ ਰਿਹਾ ਹੈ ਕਿੱਥੇ-ਕਿੱਥੇ ਜਾ ਕੇ ਆਰਐਸਐਸ ਨਾਲ ਕੇਂਦਰ ਦੀਆਂ ਏਜੰਸੀਆਂ ਨਾਲ ਮਿਲ ਕੇ ਕੀ ਕੁਛ ਸਿੱਖ ਕੌਮ ਦੇ ਹਿੱਤਾਂ ਦੇ ਖਿਲਾਫ ਕੀ-ਕੀ ਫੈਸਲੇ ਕਰਦੇ ਰਹੇ ਮੈਂ ਦੁਬਾਰਾ ਉਹ ਦੁਹਰਾਉਣੇ ਲਈ ਚਾਹੁੰਦਾ ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਇੱਕ ਸਿੱਖ ਹੋਣ ਦੇ ਨਾਤੇ ਇੱਥੇ ਕੋਈ ਪਾਰਟੀਆਂ ਦੀ ਗੱਲ ਨਹੀਂ ਹੈ ਪਰ ਮੈਂ ਇੱਕ ਸਿੱਖ ਹੋਣ ਦੇ ਨਾਤੇ ਇਹ ਗੱਲ ਜ਼ਰੂਰ ਕਹੂੰਗਾ ਕਿ ਹਰ ਸਿੱਖ ਦੇ ਵਿੱਚ ਜਜ਼ਬਾ ਹੈ ਇਹ ਬਹੁਤ ਭਾਵਕ ਸਮਾਂ ਸਿੱਖ ਕੌਮ ਵਾਸਤੇ ਮੈਂ ਬਾਬਾ ਤੁਮਾਜੀ ਨੂੰ ਬੇਨਤੀ ਕਰਦਾ ਕਿ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ ਅਸੀਂ ਵੀ ਇਸ ਗੱਲ ਵਾਸਤੇ ਬੜੇ ਦ੍ਰਿੜ ਹੈ ਸੰਕਲਪ ਹੈ ਸਾਡਾ ਕਿ ਉਸ ਦਿਨ ਜਿਹੜਾ ਵੀ ਕੋਈ ਉੱਥੇ ਆ ਕੇ ਸਾਡੇ ਸ਼ਹੀਦਾਂ ਦੀ ਜਿਹੜੀ ਯਾਦ ਦੇ ਵਿੱਚ ਸਮਾਗਮ ਚੱਲ ਰਿਹਾ ਹੈ ਉੱਥੇ ਕੋਈ ਵਿਗੜਨ ਪਾਊਗਾ ਤੇ ਫਿਰ ਉਹਨੂੰ ਡਟਮਾ ਜਵਾਬ ਵੀ ਦਿੱਤਾ ਜਾਊ ਮੈਂ ਕੱਲ ਸਟੇਟਮੈਂਟ ਦੇਖ ਰਿਹਾ ਸੀ ਸਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਵੀ ਸਾਡੇ ਨਾਲ ਸਿਆਸੀ ਵਕਰੇਵੇਂ 100 ਤਰ੍ਹਾਂ ਦੇ ਹੋ ਸਕਦੇ ਪਰ ਇਹੀ ਗੱਲ ਉਹਨਾਂ ਨੇ ਕਹੀ। ਸੋ ਮੈਂ ਕਈ ਸਿੱਖ ਸ਼ਖਸੀਅਤਾਂ ਵੱਲੋਂ ਸਟੇਟਮੈਂਟਾਂ ਦੇਖੀਆਂ ਜਿੱਥੇ ਉਹਨਾਂ ਨੇ ਅਪੀਲ ਕੀਤੀ ਆ ਬਾਬਾ ਧੁੰਮਾ ਜੀ ਨੂੰ। ਸੋ ਮੈਂ ਅਪੀਲ ਵੀ ਕਰਦਾ ਮੈਂ ਬੇਨਤੀ ਵੀ ਕਰਦਾ ਸਿੱਖ ਕੌਮ ਨੂੰ ਵੀ ਕਰਦਾ ਕਿ ਇਹ ਏਜੰਸੀਆਂ ਦੇ ਹੱਥ ਟੋਕਿਆਂ ਦੇ ਹੱਥਾਂ 'ਚ ਨਾ ਖੇਡਿਏ। ਆਪਣੀ ਕੌਮ ਦਾ ਜਿਹੜਾ ਜਿਹੜੀ ਯਾਦ ਹੈ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਦੋਂ ਪਹਿਲਾਂ ਬਣਨ ਲੱਗੀ ਸਿੱਖ ਯਾਦਗਾਰ ਉੱਥੇ ਸ਼ਹੀਦਾਂ ਦੀ ਯਾਦਗਾਰ ਜਦੋਂ ਬਣਨ ਲੱਗੀ ਉਸ ਵੇਲੇ ਕਾਂਗਰਸ ਦੀ ਸਰਕਾਰ ਨੇ ਦੇਸ਼ ਦਰੋਹੀ ਦੇ ਪਰਚੇ ਦਿੱਤੇ ਕਿ ਇਹ ਯਾਦਗਾਰ ਨਾ ਬਣ ਸਕੇ ਸਿੱਖ ਕੌਮ ਆਪਦਾ ਇਤਿਹਾਸ ਹੀ ਭੁੱਲ ਜਵੇ ਸਿੱਖ ਆਕਾਲੀ ਦਲ ਦੀ ਸਰਕਾਰਾਂ ਚ ਆ ਕੇ ਉਦੋਂ ਬਣਿਆ ਬਾਬਾ ਧੁਮਾਜੀ ਨੂੰ ਇਹ ਯਾਦ ਰਹਿਣਾ ਰੱਖਣਾ ਚਾਹੀਦਾ ਸੋ ਅੱਜ ਜਿਨ੍ਹਾਂ ਦੇ ਹੱਥਾਂ 'ਚ ਖੇਡ ਰਹੇ ਆ ਕੌਮ ਪਲੀ ਪਾਂਤ ਜਾਨੂ ਆ ਪਰ ਦੁੱਖ ਇਸ ਗੱਲ ਦਾ ਹੈ ਕਿ ਐਡੀ ਮਹਾਨ ਚੱਥੇਬੰਦੀ ਜੀ ਦੇ ਐਡਾ ਇੰਨੀਆਂ ਕੁਰਬਾਨੀਆਂ ਹੋਣ ਬਾਬਾ ਦੀਪ ਸਿੰਘ ਤੋਂ ਲੈ ਕੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਤੱਕ ਇੱਕ ਮੁਖੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਖਾਤਰ ਜਾਨ ਦੇ ਰਿਆ ਦੂਜਾ ਮੁਖੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮਾਨ ਨੂੰ ਸਰਬੋੱਚਤਾ ਨੂੰ ਢਾਹ ਲਾਉਣ ਤੇ ਲੱਗਿਆ ਇੱਥੋਂ ਤੱਕ ਦਾ ਜਿਹੜਾ ਸਫ਼ਰ ਹੈ ਨਾ ਇਹ ਬੜਾ ਦੁਖਦਾਈ ਹੈ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਜੂਨ ਦਾ ਮਹੀਨਾ ਕੱਲੂਕਾਰ ਹੈ ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਆਪਾਂ ਸਮਰਪਿਤ ਹੋ ਕੇ ਸ਼ਹੀਦਾਂ ਨੂੰ ਯਾਦ ਕਰੀਏ ਪ੍ਰਣਾਮ ਕਰੀਏ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز